ਜੇਕਰ ਤੁਸੀਂ ਵੀ ਆਹ ਤਿੰਨ ਤਰੀਕਿਆਂ ਦੇ ਵਿੱਚ ਕਿਤੇ ਬਾਹਰ ਜਾਣ ਦਾ ਪਲਾਨ ਬਣਾਈ ਬੈਠੇ ਹੋ ਤਾਂ ਫਿਰ ਹੁਣੇ ਆਪਣੇ ਪਲਾਨ ਨੂੰ ਬਦਲ ਦਿਓ ਦੇਖਿਓ ਕਿਤੇ ਤੁਹਾਡਾ ਬਣਿਆ ਬਣਾਇਆ ਪਲਾਨ ਚੌਪਟ ਨਾ ਹੋ ਜਾਵੇ ਕਿਉਂਕਿ ਜ਼ਿਲ੍ਹਾ ਮਾਨਸਾ ਦੇ ਕਸਬਾ ਬੁੱਢਲਾਡਾ ਦੇ ਵਿੱਚ ਪੀਆਰਟੀਸੀ ਪਨਵਾਸ ਕੰਟਰੈਕਟ ਯੂਨੀਅਨ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਲੈ ਕੇ ਸਰਕਾਰ ਦੇ ਖਿਲਾਫ ਗੇਟ ਰੈਲੀ ਕੀਤੀ ਗਈ ਹੈ ਜਿਸ ਦੇ ਵਿੱਚ ਇਨਾ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਆਪਣੀਆਂ ਪਿਛਲੇ ਲੰਮੇ ਸਮੇਂ ਤੋਂ ਲਟਕ ਰਹੀਆਂ ਹੱਕੀ ਅਤੇ ਜਾਇਜ਼ ਮੰਗਾਂ ਸੰਬੰਧੀ ਪੰਜਾਬ ਸਰਕਾਰ ਦੇ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਤੇ ਨਾਲ ਹੀ ਉਹਨਾਂ ਨੇ ਐਲਾਨ ਕਰ ਦਿੱਤਾ ਕਿ 6 7 ਅਤੇ 8 ਜਨਵਰੀ ਨੂੰ ਪੰਜਾਬ ਦੇ ਵਿੱਚ ਪੀਆਰਟੀਸੀ ਬੱਸਾਂ ਦਾ ਚੱਕਾ ਜਾਮ ਰਹੇਗਾ ਅਤੇ 7 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਵਾਸ ਨੂੰ ਘੇਰਨ ਦੀ ਚੇਤਾਵਨੀ ਵੀ ਦੇ ਦਿੱਤੀ ਹੈ ਦੇਖੋ ਜੀ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤਾਂ ਅਸੀਂ ਕੱਚੇ ਮਲਾਜਮਾਂ ਨੇ ਬੜਾ ਜਸ਼ਨ ਮਨਾਇਆ ਸੀਗਾ ਵੀ ਚਲੋ ਸਾਡੀ ਵੀ ਕਿਤੇ ਨਾ ਕਿਤੇ ਜਾ ਕੇ ਸੁਣਵਾਈ ਹੋਣੀ ਆ ਕਿਉਂਕਿ ਵੀ ਚਲੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆਈ ਹੈ ਪਰ ਇਹ ਸਰਕਾਰ ਵੀ ਪਿਛਲੀਆਂ ਸਰਕਾਰਾਂ ਦੇ ਵਾਂਗ ਝੂਠੀ ਸਾਬਤ ਹੋਈ ਹੈ ਕਿ ਟਾਈਮ ਟੇਪਾਉ ਵਾਲੀ ਸਾਬਤ ਹੋਈ ਹੈ ਸਾਡੀ ਪਿਛਲੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਲੜਾਈ ਹੈ ਸਾਡੇ ਵਿਭਾਗ ਨੂੰ ਬਚਾਉਣ ਦੀ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਜਿਸ ਹਿਸਾਬ ਦੇ ਨਾਲ ਔਰਤਾਂ ਦਾ ਸਫਰਾ ਜਿਹੜਾ ਫ੍ਰੀ ਕੀਤਾ ਹੋਇਆ ਪੰਜਾਬ ਸਰਕਾਰ ਨੇ ਬੱਸਾਂ ਦੀ ਜਿਹੜੀ ਗਿਣਤੀ ਘਟਦੀ ਜਾ ਰਹੀ ਹੈ ਤੇ ਬੱਸਾਂ ਜਿਹੜੀ ਓਵਰਲੋਡਿੰਗ ਆ ਉਹ ਜ਼ਿਆਦਾ ਰਹਿੰਦੀ ਆ ਸੋ ਅਸੀਂ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਸਾਡੀ ਪਿਛਲੀ ਕਾਫੀ ਲੰਬੇ ਤੋਂ ਲੜਾਈ ਲੜ ਰਹੇ ਹਾਂਗੇ ਵੀ ਜਿਵੇਂ ਕੱਚੇ ਮੁਲਾਜ਼ਮ ਪੱਕੇ ਕਰੋ ਬੱਸਾਂ ਦਾ ਪ੍ਰਬੰਧ ਕਰੋ ਸਰਕਾਰੀ ਬੱਸਾਂ ਦਾ ਜਿਹੜਾ ਘਟ ਕੁਟ ਗਿਣਤੀ 10000 ਕਰੋ ਸਰਕਾਰੀ ਬੱਸਾਂ ਦਾ ਪ੍ਰਬੰਧ ਕਰੋ ਕਿਲੋਮੀਟਰ ਕਿੰਨੀਆਂ ਜਿਹੜੀ ਬੱਸਾਂ ਨੇ ਵੀ ਉਹਨਾਂ ਨੂੰ ਬੰਦ ਕਰੋ ਪਰ ਸਰਕਾਰ ਦਾ ਇਹਨਾਂ ਮੰਗਾਂ ਵੱਲ ਕੋਈ ਧਿਆਨ ਨਹੀਂ ਸਿਰਫ ਇੱਕ ਟਾਈਮਡ ਪਾਉਂਦੇ ਲੱਗੀ ਹੋਈ ਆ ਸੋ ਜਿਸ ਨੂੰ ਲੈ ਕੇ ਸਾਡੀ 6 7 8 ਜਨਵਰੀ ਨੂੰ ਜਿਹੜੀ ਹੜਤਾਲ ਹੈ ਮੁਕੰਮਲ ਪੀਆਰਸੀ ਦਾ ਪੰਜਾਬ ਰੋਡ ਵਿੱਚ ਪਣਵਾਦਾ ਚੱਕਾ ਜਾਮ ਹੋਣਾਗਾ ਸੋ ਜੇਕਰ ਫੇਰ ਵੀ ਸਾਡੀ ਕੋਈ ਮੰਗ ਦਾ ਕਿਸੇ ਹੱਲ ਨਹੀਂ ਹੁੰਦਾ ਤਾਂ 7 ਤਰੀਕ ਨੂੰ ਅਸੀਂ ਮੁੱਖ ਮੰਤਰੀ ਰੈਸ਼ ਦਾ ਘਰਾਉ ਕਰਾਂਗੇ ਤੇ ਅਸੀਂ ਨਾਲ ਇੱਕ ਦੱਸਣਾ ਚਾਹੁੰਦੇ ਆ ਵੀ ਸਾਡੀ ਅੱਜ ਚੰਡੀਗੜ੍ਹ ਵਿਖੇ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਵੀ ਆ ਗਈ ਸੋ ਸਾਨੂੰ ਆਸ ਵੀ ਆ ਗਈ ਕੋਈ ਨਾ ਵੀ ਅੱਜ ਸਿੱਟਾ ਜਿਹੜਾ ਸਾਡੇ ਕੱਚੇ ਮੁਲਾਜ਼ਮਾਂ ਦੇ ਹੱਕ ਵਿੱਚ ਟਰਾਂਸਪੋਰਟ ਮੰਤਰੀ ਜੀ ਕੋਈ ਜ਼ਰੂਰ ਆਪਣਾ ਵੀ ਫੈਸਲਾ ਲੈਣਗੇ ਸੋ ਇੰਨੀਆਂ ਗੱਲਾਂ ਸਾਡੀ ਲੜਾਈ ਜਿਹੜੀ ਲਗਾਤਾਰ ਜਾਰੀ ਰਹਿਣੀ ਆਗੀ ਸੋ ਸਰਕਾਰ ਤੋਂ ਇੱਕ ਅਸੀਂ ਬੇਨਤੀ ਕਰਦੇ ਆਂ ਕਿ ਕਾਸ ਵੀ ਕਰਦੇ ਆਂ ਵੀ ਜਿਹੜੀ ਸਾਡੀਆਂ ਮੰਗਾਂ ਨੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਚਾਹੇ ਕੋਈ ਸਾਡੀ ਵਰਕਸ਼ਾਪ ਦੀਆਂ ਮੰਗਾਂ ਨੇ ਉਹਨਾਂ ਦਾ ਤੁਰੰਤ ਹੱਲ ਕਰੇ ਪੰਨਵਾਲਾ ਸਪੀ 25/11 ਬਲਾਡਾ ਡਿੱਪੂ ਤੋਂ ਬੈਸ ਪ੍ਰਧਾਨ ਹਰਬੰਦਰ ਸਿੰਘ ਅਸੀਂ ਜੋ ਅੱਜ ਇਹ ਗੇਟ ਟ੍ਰੈਲੀ ਰੱਖੀ ਹੈ ਇਹ ਸਰਕਾਰ ਨੂੰ ਜਗਾਉਣ ਵਾਸਤੇ ਰੱਖੀ ਹੈ ਜੇ ਸਰਕਾਰ ਅੱਜ ਵਾਲੀ ਮੀਟਿੰਗ 'ਚ ਸਾਡਾ ਕੋਈ ਪੁਖਤਾ ਹੱਲ ਨਹੀਂ ਕਰਦੀ ਤਾਂ ਅਸੀਂ 6 7 8 ਤਰੀਕ ਨੂੰ ਮੁਕੰਮਲ ਚੱਕਾ ਜਾਮ ਕਰਕੇ 7 ਤਰੀਕ ਨੂੰ ਟ੍ਰਾਂਸਪੋਰਟ ਮੰਤਰੀ ਦੇ ਘਰ ਦਾ ਘਰਾਓ ਕਰਕੇ ਪੂਰਾ ਅੰਸ਼ੰਗਾਰਚ ਕਰਾਂਗੇ ਜੇ ਸਰਕਾਰ ਸਾਡੀਆਂ ਮੰਗਾਂ ਨੂੰ ਨਾ ਮੰਨਦੀ ਹੈ ਤਾਂ ਅਸੀਂ ਹੋਰ ਵੀ ਦੇਖੇਂ ਦੌਲਣ ਕਰਾਂਗੇ 106 7 ਤੇ 8 ਜਨਵਰੀ ਨੂੰ ਤੁਸੀਂ ਬਾਹਰ ਨਹੀਂ ਜਾਇਓ ਕਿਤੇ ਕੱਲ ਨੂੰ ਤੁਹਾਨੂੰ ਬਸ ਅੱਡਿਆਂ ਦੇ ਉੱਤੇ ਖੱਜੂ ਅਖਬਾਰ ਹੋਣਾ ਪਵੇ ਹਕੀਕਤ ਟੀਵੀ ਪੰਜਾਬੀ ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ